ਇੰਸਪੈਕਟਰ ਗੁਰਚਰਨ ਸਿੰਘ, ਮੈਂ ਤੇ ਭਿੱਖੀਵਿੰਡ ਐਸਐਚਓ ਲੱਗਾ ਹੋਇਆ।
ਸਰ, ਕੀ ਮਾਮਲਾ ਹੈਗਾ?
ਕੀ ਸਰ ਮਾਮਲਾ ਹੈਗਾ?
ਮਾਮਲਾ ਬਾਕੀ ਦੇ ਬਰੀਕੀ ਨਾਲ ਜਾਂਚ ਜਿਹੜੀ ਉਹ ਐਸਐਚਓ ਸਾਹਿਬ ਕਰ ਰਹੇ ਝਬਾਲ ਵਾਲੇ।
ਜੀ।
ਉੱਥੇ ਇੰਨਾ ਕੁ ਪਤਾ ਲੱਗਾ ਵੀ ਕਿ ਦੋ ਅਣਪਛਾਤੇ ਬੰਦੇ ਆਏ, ਇਹ ਸੋਨੂ ਜੀ ਕਟਿੰਗ ਕਰਾ ਰਹੇ, ਸੋਨੂ ਚੀਮਾ ਸਰਪੰਚ। ਦੋ ਬੰਦੇ ਆਏ, ਇੱਕ ਨੇ ਅੰਦਰ ਵੜ ਕੇ ਗੋਲੀਆਂ ਮਾਰਤੀਆਂ, ਬਾਅਦ ਚ ਭੱਜ ਗਏ।
ਅੱਛਾ ਸਰ, ਕਿੰਨੀਆਂ ਗੋਲੀਆਂ ਲੱਗੀਆਂ ਸੀ ਇਹਨਾਂ ਨੂੰ?
ਇਨਵੈਸਟੀਗੇਸ਼ਨ ਚੱਲ ਰਹੀ ਬਾਕੀ।
ਸਰ, ਗੋਲੀਆਂ ਕਿੰਨੀਆਂ ਲੱਗੀਆਂ ਇਹਨਾਂ ਨੂੰ?
ਕਿੱਥੇ ਗੋਲੀ ਕਿੱਥੇ ਚੱਲੀ ਹੈ ਜੀ, ਦੱਸੋ।
ਗੋਲੀ ਪੋਸਟਮਾਰਟਮ ਤੋਂ ਪਤਾ ਲੱਗੂ ਕਿੰਨੀਆਂ ਵੱਜੀਆਂ, ਮੈਂ ਤੇ ਅਜੇ ਅੰਦਰ ਗਿਆ ਨਹੀਂ।
ਕਿਹੜੀ ਜਗ੍ਹਾ ਤੇ?
ਪੇਟ 'ਚ, ਪੇਟ 'ਚ ਗੋਲੀ।
ਕਿਹੜੀ ਜਗ੍ਹਾ ਤੇ ਬੈਠੇ ਸੀ ਉਦੋਂ ਜਦੋਂ ਗੋਲੀ ਲੱਗੀ ਸੀ?
ਉਹ ਅੰਦਰ ਖੜੇ ਸੀ ਕਟਿੰਗ ਵਾਲੀ ਦੁਕਾਨ ਤੇ।
ਵਾਲੀ ਦੁਕਾਨ।
ਕਿੰਨੇ ਵਜੇ ਦਾ ਸਮਾਂ ਸੀ ਸਵੇਰੇ?
ਜਗ੍ਹਾ ਕੀ?
ਸਵੇਰੇ ਕੋਈ ਹੋਊ 8:30, 9 ਵਜੇ।
ਅੱਛਾ, ਸੋਨੂ ਚੀਮਾ ਜੀ ਕੌਣ ਹੈਗੇ ਨੇ ਉੱਥੋਂ ਦੇ ਸਰਪੰਚ?
ਸਰਪੰਚ ਹੈ ਜੀ।
ਮੌਜੂਦਾ ਸਰਪੰਚ ਨੇ?
ਹਾਂਜੀ, ਮੌਜੂਦਾ।
ਕਿਹੜੇ ਪਿੰਡ ਗਏ ਸੀ ਕਟਿੰਗ ਕਰਾਉਣ?
ਝਬਾਲ ਹੈ, ਝਬਾਲ, ਉੱਥੇ ਲੋਕਲ ਰਹਿੰਦੇ ਉੱਥੇ।
ਪਤਾ ਲੱਗ ਰਿਹਾ ਕਿ ਪਹਿਲਾਂ ਇਹਨਾਂ ਨੂੰ ਫੋਨ ਵੀ ਆਇਆ, ਪੁਲਿਸ ਨੂੰ ਸ਼ਿਕਾਇਤ।
ਇਹਦੇ ਬਾਰੇ ਮੈਨੂੰ ਨਹੀਂ ਜੀ, ਉਹ ਐਸਐਚਓ ਸਾਹਿਬ ਕੰਸਰਨਡ ਤੁਹਾਨੂੰ ਦੱਸਣਗੇ, ਮੈਂ ਤੇ
ਅਗਲੀ ਕਾਰਵਾਈ
ਪਹਿਚਾਣ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ, ਕਿਹੜੇ ਨੌਜਵਾਨ?
ਬਿਲਕੁਲ ਜੀ, ਬਿਲਕੁਲ।
ਅਗਲੀ ਕਾਰਵਾਈ ਸਰ
ਆਈ ਸਾਹਮਣੇ?
ਸੀਸੀਟੀ ਚੱਲ ਰਹੀ ਇਨਵੈਸਟੀਗੇਸ਼ਨ, ਉਹ ਤੁਹਾਨੂੰ ਅਜੇ ਨਹੀਂ ਅਸੀਂ ਦੱਸ ਸਕਦੇ ਸਾਰੀ ਗੱਲਬਾਤ।
ਅਗਲੀ ਤਿਆਰੀ ਕੀ ਸਰ?
ਸੀਸੀਟੀਵੀ ਵਾਇਰਲ ਹੋ ਰਹੀ ਹੈ ਜਿਹੜੀ?
ਕਾਰਵਾਈ, ਪਰਚਾ ਦਰਜ ਹੋ ਰਿਹਾ ਜੀ, ਐਸਐਚਓ ਸਾਹਿਬ ਵੀ ਕਰ ਰਹੇ ਆ ਝਬਾਲ ਵਾਲੇ। ਬਾਕੀ ਸਾਰੀ ਗੱਲ ਤੁਹਾਨੂੰ ਇਨਵੈਸਟੀਗੇਸ਼ਨ ਦੀ ਉਹਨਾਂ ਤੋਂ ਪਤਾ ਲੱਗ ਸਕਦਾ। ਧੰਨਵਾਦ। ਇੰਸਪੈਕਟਰ ਗੁਰਚਰਨ ਸਿੰਘ, ਮੈਂ ਤੇ ਭਿੱਖੀਵਿੰਡ ਐਸਐਚਓ ਲੱਗਾ ਹੋਇਆ।
ਸਰ, ਕੀ ਮਾਮਲਾ ਹੈਗਾ?
ਕੀ ਸਰ ਮਾਮਲਾ ਹੈਗਾ?
ਮਾਮਲਾ ਬਾਕੀ ਦੇ ਬਰੀਕੀ ਨਾਲ ਜਾਂਚ ਜਿਹੜੀ ਉਹ ਐਸਐਚਓ ਸਾਹਿਬ ਕਰ ਰਹੇ ਝਬਾਲ ਵਾਲੇ।
ਜੀ।
ਉੱਥੇ ਇੰਨਾ ਕੁ ਪਤਾ ਲੱਗਾ ਵੀ ਕਿ ਦੋ ਅਣਪਛਾਤੇ ਬੰਦੇ ਆਏ, ਇਹ ਸੋਨੂ ਜੀ ਕਟਿੰਗ ਕਰਾ ਰਹੇ, ਸੋਨੂ ਚੀਮਾ ਸਰਪੰਚ। ਦੋ ਬੰਦੇ ਆਏ, ਇੱਕ ਨੇ ਅੰਦਰ ਵੜ ਕੇ ਗੋਲੀਆਂ ਮਾਰਤੀਆਂ, ਬਾਅਦ ਚ ਭੱਜ ਗਏ।
ਅੱਛਾ ਸਰ, ਕਿੰਨੀਆਂ ਗੋਲੀਆਂ ਲੱਗੀਆਂ ਸੀ ਇਹਨਾਂ ਨੂੰ?
ਸਾਹਮਣੇ ਕੋਈ?
ਇਨਵੈਸਟੀਗੇਸ਼ਨ ਚੱਲ ਰਹੀ ਬਾਕੀ।
ਸਰ, ਗੋਲੀਆਂ ਕਿੰਨੀਆਂ ਲੱਗੀਆਂ ਇਹਨਾਂ ਨੂੰ?
ਕਿੱਥੇ ਗੋਲੀ ਕਿੱਥੇ ਚੱਲੀ ਹੈ ਜੀ, ਦੱਸੋ।
ਗੋਲੀ ਪੋਸਟਮਾਰਟਮ ਤੋਂ ਪਤਾ ਲੱਗੂ ਕਿੰਨੀਆਂ ਵੱਜੀਆਂ, ਮੈਂ ਤੇ ਅਜੇ ਅੰਦਰ ਗਿਆ ਨਹੀਂ।
ਕਿਹੜੀ ਜਗ੍ਹਾ ਤੇ?
ਪੇਟ 'ਚ, ਪੇਟ 'ਚ ਗੋਲੀ।
ਕਿਹੜੀ ਜਗ੍ਹਾ ਤੇ ਬੈਠੇ ਸੀ ਉਦੋਂ ਜਦੋਂ ਗੋਲੀ ਲੱਗੀ ਸੀ?
ਉਹ ਅੰਦਰ ਖੜੇ ਸੀ ਕਟਿੰਗ ਵਾਲੀ ਦੁਕਾਨ ਤੇ।
ਵਾਲੀ ਦੁਕਾਨ।
ਕਿੰਨੇ ਵਜੇ ਦਾ ਸਮਾਂ ਸੀ ਸਵੇਰੇ?
ਜਗ੍ਹਾ ਕੀ?
ਸਵੇਰੇ ਕੋਈ ਹੋਊ 8:30, 9 ਵਜੇ।
ਅੱਛਾ, ਸੋਨੂ ਚੀਮਾ ਜੀ ਕੌਣ ਹੈਗੇ ਨੇ ਉੱਥੋਂ ਦੇ ਸਰਪੰਚ?
ਸਰਪੰਚ ਹੈ ਜੀ।
ਮੌਜੂਦਾ ਸਰਪੰਚ ਨੇ?
ਹਾਂਜੀ, ਮੌਜੂਦਾ।
ਕਿਹੜੇ ਪਿੰਡ ਗਏ ਸੀ ਕਟਿੰਗ ਕਰਾਉਣ?
ਝਬਾਲ ਹੈ, ਝਬਾਲ, ਉੱਥੇ ਲੋਕਲ ਰਹਿੰਦੇ ਉੱਥੇ।
ਪਤਾ ਲੱਗ ਰਿਹਾ ਕਿ ਪਹਿਲਾਂ ਇਹਨਾਂ ਨੂੰ ਫੋਨ ਵੀ ਆਇਆ, ਪੁਲਿਸ ਨੂੰ ਸ਼ਿਕਾਇਤ।
ਇਹਦੇ ਬਾਰੇ ਮੈਨੂੰ ਨਹੀਂ ਜੀ, ਉਹ ਐਸਐਚਓ ਸਾਹਿਬ ਕੰਸਰਨਡ ਤੁਹਾਨੂੰ ਦੱਸਣਗੇ, ਮੈਂ ਤੇ
ਅਗਲੀ ਕਾਰਵਾਈ
ਪਹਿਚਾਣ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ, ਕਿਹੜੇ ਨੌਜਵਾਨ?
ਬਿਲਕੁਲ ਜੀ, ਬਿਲਕੁਲ।
ਅਗਲੀ ਕਾਰਵਾਈ ਸਰ
ਆਈ ਸਾਹਮਣੇ?
ਸੀਸੀਟੀ ਚੱਲ ਰਹੀ ਇਨਵੈਸਟੀਗੇਸ਼ਨ, ਉਹ ਤੁਹਾਨੂੰ ਅਜੇ ਨਹੀਂ ਅਸੀਂ ਦੱਸ ਸਕਦੇ ਸਾਰੀ ਗੱਲਬਾਤ।
ਅਗਲੀ ਤਿਆਰੀ ਕੀ ਸਰ?
ਸੀਸੀਟੀਵੀ ਵਾਇਰਲ ਹੋ ਰਹੀ ਹੈ ਜਿਹੜੀ?
ਕਾਰਵਾਈ, ਪਰਚਾ ਦਰਜ ਹੋ ਰਿਹਾ ਜੀ, ਐਸਐਚਓ ਸਾਹਿਬ ਵੀ ਕਰ ਰਹੇ ਆ ਝਬਾਲ ਵਾਲੇ। ਬਾਕੀ ਸਾਰੀ ਗੱਲ ਤੁਹਾਨੂੰ ਇਨਵੈਸਟੀਗੇਸ਼ਨ ਦੀ ਉਹਨਾਂ ਤੋਂ ਪਤਾ ਲੱਗ ਸਕਦਾ। ਧੰਨਵਾਦ।